ਇੱਕ ਵਾਰ ਫਿਰ ਤੋਂ ਸੇਮ ਜਿੱਦਾਂ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰਵਾਇਆ ਸੀਗਾ, ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਆ, ਜੋ ਕਿ ਇਸ ਵਾਰ ਪੰਜਾਬ ਦੇ ਵਿੱਚ ਨਹੀਂ ਹੋਈ। ਇਹ ਘਟਨਾ ਅਮਰੀਕਾ ਤੋਂ ਸਾਹਮਣੇ ਆਈ ਆ, ਜਿੱਥੇ ਇਹ 47 ਸਾਲਾਂ ਦੀ ਜਤਿੰਦਰ ਕੌਰ ਪੁਰੇਵਾਲ ਨੇ ਆਪਣੇ ਪਤੀ ਜਸਵਿੰਦਰ ਸਿੰਘ ਦਾ ਕਤਲ ਕਰਵਾਇਆ ਸੀ ਆਪਣੇ ਹੀ ਆਸ਼ਿਕ ਦੇ ਹੱਥੋਂ। ਸੋ ਤੁਹਾਨੂੰ ਦੱਸ ਦਈਏ, ਇਹ ਘਟਨਾ 1 ਸਾਲ ਪੁਰਾਣੀ ਹੈ। 1 ਸਾਲ ਪਹਿਲਾਂ ਇਹ ਕਤਲ ਹੋਇਆ ਸੀ, ਜਿਹੜਾ ਕਿ ਇਸ ਔਰਤ ਨੇ ਆਪਣੇ ਐਕਸ ਪਤੀ ਦਾ ਕਰਵਾਇਆ ਸੀ ਜਸਪਿੰਦਰ ਸਿੰਘ ਢਿੱਲੋਂ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਨਿਊਜ਼ ਤੁਸੀਂ ਵੀ ਸ਼ਾਇਦ ਦੇਖੀ ਹੋਏਗੀ, ਜਿੰਨੇ ਅਮਰੀਕਾ ਦੇ ਵਿੱਚ ਟਰੱਕਿੰਗ ਇੰਡਸਟਰੀ ਦੇ ਨਾਲ ਸੰਬੰਧਿਤ ਆ, ਉਹਨਾਂ ਸਾਰਿਆਂ ਨੂੰ ਇਸ ਨਿਊਜ਼ ਦੇ ਬਾਰੇ ਪਤਾ ਹੋਏਗਾ। ਸੋ ਇਹ ਨਿਊਜ਼ ਆਈ ਸੀਗੀ ਕਿ ਇੱਕ ਟਰੱਕ I-80 ਤੇ ਖੜਾ ਪਾਇਆ ਗਿਆ ਸੀ, ਜਿਸ ਦੇ ਕੈਬਨ ਦੇ ਵਿੱਚੋਂ ਇੱਕ ਲਾਸ਼ ਮਿਲੀ ਸੀਗੀ, ਜਿਹਦੀ ਗਰਦਨ ਦੇ ਉੱਪਰ ਵੀ ਨਿਸ਼ਾਨ ਸੀਗੇ ਤੇ ਹੱਥਾਂ ਦੇ ਉੱਪਰ ਕੇਬਲ ਟਾਈਆਂ ਦੇ ਨਾਲ ਬੰਨਿਆ ਹੋਇਆ ਸੀ, ਲੱਤਾਂ ਦੇ ਉੱਪਰ ਵੀ ਚੋਟਾਂ ਦੇ ਨਿਸ਼ਾਨ ਸੀਗੇ। ਸੋ ਸਾਰਿਆਂ ਨੂੰ ਪਤਾ ਲੱਗਿਆ ਸੀ ਕਿ ਪਹਿਲਾਂ ਤਾਂ ਇਸ ਨੂੰ ਇੱਕ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਪਰ ਜਲਦੀ ਹੀ ਪੁਲਿਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਐਕਸੀਡੈਂਟ ਨਹੀਂ, ਇਹ ਮਰਡਰ ਆ, ਕਿਉਂਕਿ ਜਦੋਂ ਹੀ ਪੂਰੀ ਉਹਨਾਂ ਨੇ CCTV ਕੈਮਰੇ ਫੋਲੇ ਪਿੱਛੇ ਦੇ, ਜਦੋਂ ਦਾ ਟਰੱਕ ਸਟਾਰਟ ਹੋਇਆ ਤਾਂ ਉਸ ਟਰੱਕ ਦਾ ਇੱਕ ਵਾਈਟ ਮਰਸੀਡੀਜ਼ ਲਗਾਤਾਰ ਪਿੱਛਾ ਕਰ ਰਹੀ ਸੀ, ਜਿਸ ਦੇ ਵਿੱਚ ਜਸਪਿੰਦਰ ਢਿੱਲੋਂ ਸੀਗਾ, ਜਿਹੜਾ ਕਿ ਇਹ ਜਤਿੰਦਰ ਕੌਰ ਪੁਰੇਵਾਲ ਦਾ ਆਸ਼ਿਕ ਸੀ, ਜਿਸ ਨੇ ਇਹ ਮਰਡਰ ਕੀਤਾ। ਸੋ ਜਿੱਥੇ ਵੀ ਗੈਸ ਸਟੇਸ਼ਨਾਂ ਦੇ ਉੱਪਰ ਜਿੱਥੇ ਵੀ ਇਹ ਟਰੱਕ ਰੁਕਦਾ ਸੀਗਾ, ਉਸਦੇ 1 ਜਾਂ 2 ਮਿੰਟਾਂ ਦੇ ਬਾਅਦ ਇਹ ਮਰਸੀਡੀਜ਼ ਗੱਡੀ ਪਾਈ ਗਈ ਸੀ। ਇਸ ਮਰਡਰ ਤੋਂ ਬਾਅਦ ਹੀ ਇਸ ਜਸਪਿੰਦਰ ਢਿੱਲੋਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਪਰ ਕਿਤੇ ਨਾ ਕਿਤੇ ਪੁਲਿਸ ਨੂੰ ਇਹ ਲੱਗਦਾ ਸੀਗਾ ਕਿ ਇਸ ਦਾ ਮਾਸਟਰਮਾਈਂਡ ਕੋਈ ਹੋਰ ਆ। ਸੋ ਸਲੋਲੀ ਸਲੋਲੀ ਕੇਸ ਦੇ ਵਿੱਚ ਇਨਕੁਆਇਰੀ ਹੁੰਦੀ ਗਈ, ਪਤਾ ਚੱਲਦਾ ਗਿਆ। ਜਦੋਂ ਇਹ ਢਿੱਲੋਂ ਗ੍ਰਿਫਤਾਰ ਕੀਤਾ ਹੋਇਆ ਸੀਗਾ, ਜੇਲ੍ਹ ਦੇ ਵਿੱਚ ਸੀਗਾ, ਤਾਂ ਉਹ 12 ਦਿਨਾਂ ਦੇ ਵਿੱਚ ਵਿੱਚ 34 ਕਾਲਾਂ ਹੋਈਆਂ। ਤੁਹਾਨੂੰ ਪਤਾ ਜੇਲ੍ਹ ਦੇ ਵਿੱਚ ਆਪਾਂ ਕਾਲ ਕਰ ਸਕਦੇ ਹਾਂ, 34 ਕਾਲਾਂ ਹੋਈਆਂ ਜੋ ਕਿ ਇਸ ਜਤਿੰਦਰ ਕੌਰ ਪੁਰੇਵਾਲ ਦੇ ਵੱਲੋਂ ਕੀਤੀਆਂ ਗਈਆਂ। ਤੇ ਇਹਨਾਂ ਗੱਲਾਂ, ਇਹਨਾਂ ਦੀ ਜਿਹੜੀ ਰਿਕਾਰਡਿੰਗ ਹੁੰਦੀ ਹੈ, ਤੁਹਾਨੂੰ ਪਤਾ ਕਿ ਇਹ ਗੱਲਾਂ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਇੱਕ ਪ੍ਰੇਮੀ ਜੋੜਾ ਆਪਸ ਦੇ ਵਿੱਚ ਪਿਆਰ ਦੀਆਂ ਗੱਲਾਂ ਕਰਦੇ ਪਏ ਆ। ਸੋ ਜਦੋਂ ਇਹ ਇਨਕੁਆਇਰੀ ਹੋ ਰਹੀ ਸੀ, ਜਦੋਂ ਢਿੱਲੋਂ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ, ਤਾਂ ਢਿੱਲੋਂ ਦੇ ਘਰ ਦੇ ਵਿੱਚੋਂ ਵੀ ਇੱਕ ਮੋਬਾਈਲ ਬਰਾਮਦ ਹੋਇਆ ਸੀਗਾ, ਜਿਹਦੇ ਵਿੱਚੋਂ ਕਿ ਇਹਨਾਂ ਦੋਨਾਂ ਦੀਆਂ ਫੋਟੋਜ਼ ਬਰਾਮਦ ਹੋਈਆਂ ਸੀਗੀਆਂ 4 ਦਿਨ ਪਹਿਲਾਂ ਦੀਆਂ। ਸੋ ਫਿਰ ਇਹ ਪਤਾ ਚੱਲਿਆ ਕਿ ਅਸਲ ਮਾਸਟਰਮਾਈਂਡ ਢਿੱਲੋਂ ਨਹੀਂ, ਢਿੱਲੋਂ ਸਿਰਫ ਇੱਕ ਮੋਹਰਾ ਹੈ, ਜੋ ਕਿ ਇਸ ਦਾ ਆਸ਼ਿਕ ਆ ਜਤਿੰਦਰ ਕੌਰ ਦਾ, ਜਿਹਨੇ ਕਿ ਜਿਸ ਤੋਂ ਇਸ ਘਟਨਾ ਨੂੰ ਅੰਜਾਮ ਦਵਾਇਆ, ਕਿਉਂ ਇੱਕ ਬੰਦੇ ਦੀ ਜ਼ਿੰਦਗੀ ਨੂੰ ਖਤਮ ਹੀ ਕਰ ਦਿੱਤਾ। ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਹ ਘਟਨਾ ਹੋਈ ਸੀਗੀ, ਹਰ ਇੱਕੋ ਪੰਜਾਬੀ ਇਹ ਕਹਿੰਦਾ ਸੀ, ਜਿੱਥੇ ਤੂੰ ਖੇਹ ਖਾਣੀ ਆ ਖਾ ਲਾ, ਜਿੱਥੇ ਤੂੰ ਮਰਨਾ ਮਰ ਜਾਂਦੀ, ਪਰ ਕਿਸੇ ਦਾ ਇਕਲੌਤਾ ਪੁੱਤ ਨਾ ਮਾਰਦੀ।
ਪਰ ਅਮਰੀਕਾ ਦੇ ਵਿੱਚ ਇਸ ਤੋਂ ਵੀ ਉਲਟ ਹੋਇਆ। ਹੁਣ ਇਹ ਜਿਹੜੀ ਜਤਿੰਦਰ ਕੌਰ ਪੁਰੇਵਾਲ ਆ, ਇਸ ਦੇ ਨਾਲੋਂ ਵੀ ਅਲੱਗ ਰਹਿ ਰਹੀ ਸੀ ਔਰ ਇਸਨੇ ਕਿਸੇ ਹੋਰ ਪਾਸੇ ਵੀ ਵਿਆਹ ਕਰਵਾ ਲਿਆ ਸੀ। ਉਸ ਦੇ ਬਾਵਜੂਦ ਵੀ ਇਸ ਦਾ ਇੱਕ ਬੁਆਏਫ੍ਰੈਂਡ ਸੀ। ਸੋ ਤੁਸੀਂ ਦੇਖ ਲਓ, ਜਿਹੜੀ ਇਹ ਗੰਦੀ ਆਦਤ ਹੁੰਦੀ ਆ, ਇਹ ਵਿਆਹ ਕਰਾਉਣ ਨਾਲ ਜਾਂ ਇੱਕ ਦੂਜੇ ਨੂੰ ਛੱਡ ਦੇਣ ਦੇ ਨਾਲ ਨਹੀਂ ਜਾਂਦੀ। ਜਿਹਨੂੰ ਮੂੰਹ ਮਾਰਨੇ ਦੀ ਕਹਿੰਦੇ ਆ ਆਪਣੇ ਸਿਆਣਿਆਂ ਆਪਣੀ ਕਹਾਵਤ ਆ, ਮੂੰਹ ਮਾਰਨੇ ਦੀ ਆਦਤ ਪੈ ਜਾਂਦੀ, ਉਹ ਨਹੀਂ ਜਾਂਦੀ। ਉਹ ਪਤਾ ਨਹੀਂ ਕਿੰਨੇ ਘਰ ਬਰਬਾਦ ਕਰਦੀ ਆ। ਸੋ ਇਸ ਨੇ ਵੀ ਉਹੀ ਕੰਮ ਕੀਤਾ। ਪੁਰੇਵਾਲ ਨੇ ਸੇਮ ਟੂ ਸੇਮ ਆਪਣੇ ਪੰਜਾਬ ਵਾਲੇ ਰੁਪਿੰਦਰ ਕੌਰ ਕੇਸ ਦੀ ਯਾਦ ਕਰਾਤੀ, ਜਿਹੜਾ ਕਿ 1 ਸਾਲ ਪਹਿਲਾਂ ਇਹ ਕਤਲ ਹੋਇਆ ਸੀਗਾ ਤੇ ਪੁਲਿਸ ਇਸ ਦੀ ਤਹਿਕੀਕਾਤ ਕਰਦੀ ਕਰਦੀ, ਤਫਤੀਸ਼ ਕਰਦੀ ਕਰਦੀ ਤੇ ਹੁਣ ਇਹਨੂੰ ਗ੍ਰਿਫਤਾਰ ਕਰ ਲਿੱਤਾ, ਕਿਉਂਕਿ ਉਸ ਟਾਈਮ ਵੀ ਪੁਲਿਸ ਦੇ ਕੋਲ ਪੁਖਤਾ ਸਬੂਤ ਨਹੀਂ ਸੀ। ਸ਼ੱਕ ਉਸ ਟਾਈਮ ਤੇ ਵੀ ਹੋ ਗਿਆ ਸੀ, ਪਰ ਪੁਲਿਸ ਦੇ ਕੋਲ ਪੁਖਤਾ ਸਬੂਤ ਨਹੀਂ ਸੀ ਕਿ ਇਹਨੂੰ ਅਰੈਸਟ ਕਰ ਸਕੀਏ। ਸੋ ਹੌਲੀ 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 ਪਿੱਛੇ ਜਾਂਦੇ ਜਾਂਦੇ ਕੇਸ ਦੇ, ਸੋ ਇਸ ਕੇਸ ਦੇ ਵਿੱਚ ਜਦੋਂ ਉਸ ਟਾਈਮ ਦੇ ਉੱਪਰ ਉਹ ਮਰਸੀਡੀਜ਼ ਤੇ ਉਹ ਘਟਨਾ ਦੇ ਵਿਚਕਾਰ ਜਿਹੜੇ 5-6 ਘੰਟੇ ਸੀਗੇ, ਤਾਂ ਇਹਨਾਂ ਦੀ ਕਾਲਿੰਗ ਘੱਟੋ ਘੱਟ 6 ਘੰਟੇ ਚੱਲੀ, ਜਿਹਦੇ ਵਿੱਚ ਵੀਡੀਓ ਕਾਲਿੰਗ ਜ਼ਿਆਦਾ ਹੋਈ ਆ। ਇਹ ਜਤਿੰਦਰ ਕੌਰ ਪੁਰੇਵਾਲ ਤੇ ਜਿਹੜੇ ਨੇ ਉਹ ਕਤਲ ਕੀਤਾ ਸੀ ਜਸਵਿੰਦਰ ਸਿੰਘ ਢਿੱਲੋਂ, ਇਹਦੇ ਆਪਸ ਦੇ ਵਿੱਚ ਦੋਨਾਂ ਦੀ ਬਹੁਤ ਗੱਲਬਾਤ ਹੋਈ ਆ ਘੱਟੋ ਘੱਟ 6 ਘੰਟੇ। ਸੋ ਐਦਾਂ ਦੇ ਸੁਰਾਖ ਮਿਲਦੇ ਮਿਲਦੇ, ਕੜੀ ਕੜੀ ਨਾਲ ਕੜੀ ਜੋੜਦੇ ਜੋੜਦੇ ਗਏ ਪੁਲਿਸ ਵਾਲਿਆਂ ਨੂੰ, ਇਹ ਜਤਿੰਦਰ ਕੌਰ ਪੁਰੇਵਾਲ ਤੱਕ ਪਹੁੰਚ ਗਏ। ਸੋ ਹੁਣ ਇਹਨੂੰ ਅਰੈਸਟ ਕਰ ਲਿੱਤਾ ਗਿਆ। ਸੋ ਜਿੱਦਾਂ ਹੀ ਇਹ ਖਬਰ ਬਾਹਰ ਆਈ, ਹਾਹਾਕਾਰ ਮਚ ਗਿਆ ਕਿ ਆਪਣੇ ਹੀ ਪਤੀ ਦਾ ਕਤਲ ਕਰਵਾਇਆ ਇਸ ਔਰਤ ਨੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਇਹ ਕਾਂਡ ਹੋ ਕੇ ਹਟਿਆ, ਜਿਹਨੇ ਪੂਰਾ ਪੰਜਾਬ ਨੂੰ ਸੋਚਾਂ ਦੇ ਵਿੱਚ ਪਾਤਾ ਸੀਗਾ ਕਿ ਜਿਹੜਾ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਕਿ ਆਪਣੇ ਮਾਂ-ਬਾਪ ਤੋਂ ਬਾਅਦ ਆਪਣਾ ਪਤੀ ਤੇ ਪਤਨੀ ਦਾ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ, ਜਿਹਨੂੰ ਕਿ ਆਪਾਂ ਹਰ ਇੱਕ ਆਪਣੀ ਗੱਲ ਸ਼ੇਅਰ ਕਰਦੇ ਆ, ਹਰ ਇੱਕ ਆਪਣਾ ਰਾਜ਼ ਆਪਣੀ ਪਤਨੀ ਨੂੰ ਜਾਂ ਆਪਣੇ ਪਤੀ ਨੂੰ ਪਤਾ ਹੁੰਦੇ ਆ, ਦੋਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਕੀ ਕਰਨਾ, ਦੋਨਾਂ ਨੇ ਹੀ ਹੁੰਦਾ ਕਿ ਆਪਣੀ ਪੂਰੀ ਲਾਈਫ ਸਿਰੇ ਤੱਕ ਮੰਜ਼ਿਲ ਤੱਕ ਜੀਣੀ ਹੁੰਦੀ ਆ। ਪਰ ਹੁਣ ਇਹ ਕੁਝ ਦਿਨਾਂ ਤੋਂ ਇਹ ਰੁਝਾਨ ਵੱਧਦੇ, ਇਦਾਂ ਦੀਆਂ ਘਟਨਾ ਹੁੰਦੀਆਂ ਜਾ ਰਹੀਆਂ ਕਿ ਇਹ ਪਵਿੱਤਰ ਰਿਸ਼ਤੇ ਨੂੰ ਵੀ ਕੁਝ ਘਟੀਆ ਇਨਸਾਨਾਂ ਦੀ ਵਜ੍ਹਾ ਤੋਂ ਤਾਰ-ਤਾਰ ਕੀਤਾ ਜਾ ਰਿਹਾ। ਲੋਕਾਂ ਨੂੰ ਸਮਝ ਨਹੀਂ ਆਉਂਦੀ ਪਈ ਹੁਣ ਅਸੀਂ ਵਿਸ਼ਵਾਸ ਕਰੀਏ ਤਾਂ ਕਰੀਏ ਕਿਹਦੇ, ਕੀ ਕਰੀਏ ਕੀ ਨਾ ਕਰੀਏ, ਕਿਉਂਕਿ ਇੱਕ ਤੋਂ ਬਾਅਦ ਇੱਕ ਘਟਨਾ ਜਦੋਂ ਇਹ ਹੁੰਦੀ ਰਹਿੰਦੀ ਆ ਤਾਂ ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਆ ਤੇ ਉਹਨਾਂ ਦਾ ਡਰ ਵਾਕਈ ਸੱਚਾ ਹੋ ਜਾਂਦਾ, ਕਿਉਂਕਿ ਹੁਣ ਇਹ ਤਾਂ ਸਾਫ਼ ਹੋ ਗਿਆ ਕਿ ਨਾ ਤਾਂ ਇਹ ਕੋਈ ਪਹਿਲੀ ਘਟਨਾ, ਨਾ ਹੀ ਇਹ ਕੋਈ ਆਖਰੀ ਹੋਣ ਵਾਲੀ ਆ। ਸੋ ਇਹਦੇ ਕੇਸ ਦੇ ਵਿੱਚ ਹੋਰ ਵੀ ਖੁਲਾਸੇ ਹੋਏ ਆ ਕਿ ਇਸ ਜਿਹੜੀ ਇਹ ਔਰਤ ਸੀ, ਇਸ ਨੇ ਕਿਸੇ ਮੁਖਬਰ ਨੂੰ ਜਿਹਨੇ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਨੇ ਅੱਗੇ ਤੋਂ ਅੱਗੇ ਤਹਿਕੀਕਾਤ ਕਰਤੇ ਸਭ ਤੱਕ ਪਹੁੰਚੀ। ਸੋ ਇਸ ਨੇ ਕਿਸੇ ਔਰਤ ਦੇ ਨਾਲ ਵੀ ਕੰਟੈਕਟ ਕੀਤਾ ਸੀਗਾ, ਜਿਸ ਨੇ ਜਿਹੜੀ ਇਹ ਜਤਿੰਦਰ ਕੌਰ ਪੁਰੇਵਾਲ ਨੇ ਕਿਹਾ ਸੀ ਕਿ ਮੇਰੇ ਬੁਆਏਫ੍ਰੈਂਡ ਜਿਹੜਾ ਇਹਦਾ ਆਸ਼ਿਕ ਸੀਗਾ ਢਿੱਲੋਂ, ਉਹਦੇ ਨਾਲ ਵਿਆਹ ਕਰਾ ਲਾ, ਮੈਂ ਤੈਨੂੰ $1 ਲੱਖ ਦਊਂਗੀ, ਜਿਹੜੀ ਕਿ ਉਸ ਦੇ ਮੁਤਾਬਕ ਉਹਨੇ ਪੇਸ਼ਕਸ਼ ਠੁਕਰਾ ਦਿੱਤੀ ਸੀ। ਤੇ ਇਹਨੇ ਉਹ ਤੋਂ ਇੱਕ ਸਿਮ ਵੀ ਕਿਹਾ ਸੀਗਾ ਮੈਨੂੰ ਸਿਮ ਵੀ ਲੈ ਕੇ ਦੇ, ਔਰ ਇੱਕ ਸੀਡੀਐਲ ਲਾਇਸੈਂਸ ਬਣਵਾਉਣ ਤੱਕ ਦੀ ਵੀ ਪੇਸ਼ਕਸ਼ ਕੀਤੀ ਸੀ, ਜਿਹੜੀ ਕਿ ਸੀਡੀਐਲ ਲਾਇਸੈਂਸ ਜਸਵਿੰਦਰ ਢਿੱਲੋਂ ਦਾ। ਸੋ ਹੌਲੀ ਹੌਲੀ ਕੜੀ ਨਾਲ ਕੜੀ ਗਈ, ਜੁੜਦੀ ਗਈ ਤੇ ਜਿਹੜਾ ਮ੍ਰਿਤਕ ਸੀਗਾ ਜਸਵਿੰਦਰ ਸਿੰਘ, ਇਹਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ। ਇਹਦੀ ਬੇਟੀ ਨੇ ਵੀ ਸਾਹਮਣੇ ਆ ਕੇ ਦੱਸਿਆ ਕਿ ਮੇਰੀ ਮਾਂ ਥ੍ਰੈਟ ਕਰਦੀ ਸੀਗੀ, ਧਮਕੀਆਂ ਦਿੰਦੀ ਸੀ ਮੇਰੇ ਫਾਦਰ ਸਾਹਿਬ ਨੂੰ। ਸੋ ਪੁਲਿਸ ਨੇ ਹੁਣ ਇਸ ਨੂੰ ਅਰੈਸਟ ਕਰ ਲਿੱਤਾ ਤੇ ਹੁਣ ਇਸ ਕੇਸ ਤੋਂ ਸਾਰਾ ਸਾਰਾ ਪਰਦਾ ਚੁੱਕਿਆ ਗਿਆ ਕਿ ਮਰਡਰ ਕਿਉਂ ਹੋਇਆ ਸੀ, ਕਿਉਂ ਕਰਵਾਇਆ ਸੀਗਾ। ਸੋ ਇਹਦੀ ਸਾਰਾ ਮਾਸਟਰ ਮਾਈਂਡ ਇਸ ਦੀ ਐਕਸ ਵਾਈਫ ਸੀਗੀ, ਜਿਹਨੇ ਕਿ ਇੱਕ ਹੋਰ ਪੰਜਾਬੀ ਦੀ ਜਾਨ ਲੈ ਲਈ। ਹੁਣ ਸੋਚਣ ਦੇ ਵਿੱਚ ਸਾਰੇ ਇਹ ਮਜਬੂਰ ਹੋ ਗਏ ਕਿ ਉਸ ਦਾ ਕੀ ਕਸੂਰ ਸੀ ਕਿ ਉਹਨੂੰ ਜਾਨੋਂ ਹੀ ਮਾਰ ਦਿੱਤਾ। ਜਦੋਂ ਉਹਦਾ ਅਲੱਗ ਰਹਿਣ ਲੱਗ ਗਈ ਸੀ, ਉਹ ਆਪਣੇ ਬੁਆਏਫ੍ਰੈਂਡ ਦੇ ਨਾਲ ਰਹਿੰਦੀ ਸੀ ਔਰ ਵਿਆਹ ਕਿਤੇ ਹੋਰ ਪਾਸੇ ਕਰਵਾਇਆ ਹੋਇਆ ਸੀਗਾ, ਫਿਰ ਉਹਨੂੰ ਕੀ ਜ਼ਰੂਰਤ ਪੈ ਗਈ ਸੀ ਕਿਸੇ ਦੀ ਜਾਨ ਲੈਣ ਦੀ? ਸੋ ਬਹੁਤ ਹੀ ਲੋਕ ਦੁਖੀ ਹੋ ਗਏ ਇਸ ਘਟਨਾ ਤੋਂ ਕਿ ਹਾਂ, ਪਹਿਲਾਂ ਇੱਕ ਸਾਲ ਪਹਿਲਾਂ ਗ੍ਰਿਫਤਾਰੀ ਵੀ ਹੋ ਗਈ ਸੀ, ਸਭ ਕੁਝ ਹੋ ਗਿਆ ਸੀਗਾ ਕਿ ਲੋਕਾਂ ਨੂੰ ਲੱਗਦਾ ਸੀਗਾ ਕਿ ਅਸਲੀ ਮੁਲਜ਼ਮ ਇਹੀ ਹੈ, ਇਹਨੂੰ ਗ੍ਰਿਫਤਾਰ ਕਰ ਦਿੱਤਾ ਗਿਆ, ਪਰ ਨਹੀਂ, ਅਸਲੀ ਮੁਲਜ਼ਮ ਹੁਣ ਮਾਸਟਰਮਾਈਂਡ ਹੱਥ ਆਇਆ ਪੁਲਿਸ ਦੇ। ਸੋ ਜਿਹਨੇ ਕਿ ਸਾਰਿਆਂ ਨੂੰ ਹੋਸ਼ ਉਡਾ ਕੇ ਰੱਖ ਦਿੱਤੀ ਆ। ਕੋਈ ਕਿੱਦਾਂ ਯਾਰ ਕਿਸੇ ਦੀ ਜਾਨ ਲੈ ਸਕਦਾ? ਸਮਝ ਤੋਂ ਬਾਹਰ ਹੋਇਆ ਪਿਆ, ਕਲਯੁਗ ਆਇਆ ਪਿਆ ਇਸ ਟਾਈਮ ਦੇ ਉੱਤੇ। ਦੁਨੀਆ ਨੂੰ ਸਮਝ ਹੀ ਨਹੀਂ ਲੱਗਦੀ ਪਈ, ਕਰੀਏ ਤਾਂ ਹੁਣ ਕਰੀਏ ਕੀ। ਪਹਿਲਾਂ ਹੀ ਇੰਨੀਆਂ ਕਠਿਨਾਈਆਂ ਆਈਆਂ ਹੋਈਆਂ ਅਮਰੀਕਾ ਦੇ ਵਿੱਚ, ਉੱਤੋਂ ਦੇ ਜਿਹੜਾ ਇਹ ਬੰਦੇ ਇਦਾਂ ਦੇ ਕਾਂਡ ਕਰਦੇ ਆ, ਇਹਨਾਂ ਨੂੰ ਤਾਂ ਬਹੁਤ ਸਖਤ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਹੁਣ ਬਾਕੀ ਆਉਣ ਵਾਲੇ ਦਿਨਾਂ 'ਚ ਹੁਣ ਪੁਲਿਸ ਇਹ ਵੀ ਸਪਸ਼ਟ ਕਰਕੇ ਸਾਹਮਣੇ ਰੱਖ ਦੇਗੀ ਕਿ ਇਹਨਾਂ ਦੀ ਕੀ ਵਜ੍ਹਾ ਸੀਗੀ ਕਿ ਉਸ ਇਨਸਾਨ ਦਾ ਮਰਡਰ ਕੀਤਾ ਜਾਵੇ ਜਿਹੜਾ ਕਿ ਆਲਰੇਡੀ ਪਹਿਲਾਂ ਤੋਂ ਹੀ ਅਲੱਗ ਰਹਿ ਰਿਹਾ ਸੀਗੇ। ਉਹਦੇ ਬਾਰੇ ਜਲਦੀ ਹੀ ਤੁਹਾਨੂੰ ਕੋਈ ਨਾ ਕੋਈ ਅਪਡੇਟ ਦਿੱਤੀ ਜਾਏਗੀ, ਜਲਦੀ ਹੀ ਕੋਈ ਨਾ ਕੋਈ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਸ ਕੇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਤੁਹਾਡੇ ਕੀ ਵਿਚਾਰ ਆ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਨੂੰ ਪਤਾ ਲੱਗ ਸਕੇ ਵੀ ਆਹ ਕੁਝ ਵੀ ਹੁੰਦਾ ਪਿਆ ਅੱਜ ਦੀ ਦੁਨੀਆ ਦੇ ਵਿੱਚ, ਅੱਜ ਕਲਯੁਗ ਚੱਲਦਾ ਪਿਆ ਇਸ ਟਾਈਮ ਦੇ ਉੱਤੇ। ਤੇ ਬਾਕੀ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਪਲੀਜ਼ ਪਲੀਜ਼ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.